ਹੋਈ ਸੀ ਤਾਂ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਜ਼ਰੂਰ ਰਿਹਾ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਪੁੱਜੀ ਹੈ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾ ਲਿੱਤਾ ਗਿਆ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਕਾਫੀ ਲੰਮੇ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਹ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪੁੱਜੀਆਂ ਨੇ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਫਿਲਹਾਲ ਖਾਲੀ ਜੋ ਹੈ ਉਹ ਕਰਵਾ ਲਿੱਤਾ ਗਿਆ ਹੈ ਔਰ ਜਾਂਚ ਜੋ ਹੈ ਉਹ ਕੀਤੀ ਜਾ ਰਹੀ। ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਮੁੱਢਲੀ ਜਾਣਕਾਰੀ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਇਮਾਰਤ ਪਿਛਲੇ ਕਾਫੀ ਸਮੇਂ ਤੋਂ ਇਹ ਖਾਲੀ ਪਈ ਹੋਈ ਸੀ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਆ ਸੁਮਿਤ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ? ਚੰਡੀਗੜ੍ਹ ਦੇ ਵਿੱਚ ਇਮਾਰਤ ਡਿੱਗੀ ਹੈ, ਆਖਿਰ ਪੂਰਾ ਮਾਮਲਾ ਕੀ ਹੈ?
ਦੇਖੋ, ਕਾਫੀ ਸਮੇਂ ਤੋਂ ਇਮਾਰਤ ਤੇ ਖਾਲੀ ਪਈ ਸੀ ਤੇ ਲਗਭਗ ਜਾਣਕਾਰੀ ਸੀ ਪ੍ਰਸ਼ਾਸਨ ਨੂੰ ਇਹਦੀ ਇੱਕ ਖਸਤਾ ਹਾਲ ਹੋਣ ਦੀ, ਤੇ ਹਾਲਾਂਕਿ ਜਿਹੜੀ ਫਾਈਨਲ ਸਟੇਟਮੈਂਟ ਕਹੀਏ ਆਫੀਸ਼ੀਅਲੀ ਉਹ ਤਾਂ ਹਜੇ ਆਉਣੀ ਬਾਕੀ ਆ, ਪਰ ਹੁਣ ਤੱਕ ਇਹ ਪਤਾ ਲੱਗਿਆ ਵੀ ਇਸ ਬਾਰੇ ਜਾਣਕਾਰੀ ਸੀ ਪ੍ਰਸ਼ਾਸਨ ਨੂੰ, ਪੁਖਤਾ ਪ੍ਰਬੰਧ ਪਾਸੇ ਕੀਤੇ ਹੋਏ ਸੀ ਤੇ ਜਿਵੇਂ ਅਰਲੀ ਮਾਰਨਿੰਗ ਇਹ ਗਿਰੀ ਆ ਤਾਂ ਉਹਦੇ ਵਿੱਚ ਤਾਈਓ ਕਰਕੇ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਹਾਲਾਂਕਿ ਮਹਿਫਲ ਰੈਸਟੋਰੈਂਟ ਕਰਕੇ ਸੀਗਾ ਉਰੇ ਕਿਸੇ ਸਮੇਂ ਦੇ ਦੌਰਾਨ, ਪਰ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਤੋਂ ਇਹ ਬਿਲਡਿੰਗ ਇਸੇ ਤਰ੍ਹਾਂ ਨਾਲ ਖਾਲੀ ਪਈ ਸੀ ਤੇ ਉਸ ਤੋਂ ਬਾਅਦ ਵੀ ਇਹ ਬਿਲਡਿੰਗ ਇਸ ਲਈ ਕਿਸੇ ਨੇ ਯੂਜ਼ ਨਹੀਂ ਕਰੀ ਕਿਉਂਕਿ ਇਹਦੀ ਹਾਲਤ ਹੈ ਜਿਹੜੀ ਉਹ ਕਾਫੀ ਖਸਤਾ ਸੀਗੀ। ਤਾਂ ਯਾਨੀ ਕਿ ਇਸ ਬਿਲਡਿੰਗ ਬਾਰੇ ਪਤਾ ਸੀ ਸਾਰੀ ਜਾਣਕਾਰੀ ਵੀ ਇਹ ਇੱਕ ਬਹੁਤ ਖਸਤਾ ਹਾਲਤ ਬਿਲਡਿੰਗ ਹੈ ਤੇ ਇਹ ਵੀ ਹੋ ਸਕਦਾ ਵੀ ਇੰਟਰਨਲੀ ਤੌਰ ਤੇ ਵੈਸੇ ਤਾਂ ਆਫੀਸ਼ੀਅਲ ਜਦ ਤੱਕ ਸਟੇਟਮੈਂਟ ਨਹੀਂ ਆਉਂਦੀ ਖੁਦ ਕਹਿਣਾ ਮੁਸ਼ਕਿਲ ਹੋਏਗਾ, ਪਰ ਲਗਭਗ ਇਹ ਜਾਣਕਾਰੀ ਜ਼ਰੂਰ ਮਿਲ ਰਹੀ ਹੈਗੀ ਆ ਵੀ ਇਹਨੂੰ ਜੇਕਰ ਇਹ ਹੁਣ ਨਾ ਗਿਰਦੀ ਤਾਂ ਕੁਝ ਸਮੇਂ ਤੋਂ ਬਾਅਦ ਵੈਸੇ ਵੀ ਇਹਨੂੰ ਡਿਮੋਲਿਸ਼ ਕਰਨਾ ਸੀਗਾ।
ਜੀ ਸੁਮਿਤ, ਆਲੇ ਦੁਆਲੇ ਕਿੰਨੀ ਕੁ ਵਸੋਂ ਇੱਥੇ ਹੈ ਜਿਸ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ?
ਦੇਖੋ, ਵਸੋਂ ਤਾਂ ਕੋਈ ਨਹੀਂ ਹੈਗੀ ਆਸੇ ਪਾਸੇ, ਕਿਉਂਕਿ ਜਿਵੇਂ ਅੱਜ ਵੈਸੇ ਤਾਂ ਛੁੱਟੀ ਵਾਲਾ ਦਿਨ ਸੀਗਾ, ਪਰ ਹਾਂ ਇਹ ਜ਼ਰੂਰ ਹੈ ਵੀ ਇਹ ਦਿਨੇ ਕਿਤੇ ਹਾਦਸਾ ਹੋ ਜਾਂਦਾ ਤਾਂ ਫਿਰ ਫਿਰ ਕੋਈ ਨੁਕਸਾਨ ਹੋਣ ਦਾ ਖਤਰਾ ਕਹਿ ਸਕਦੇ ਹਾਂ ਵੀ ਹੋ ਸਕਦਾ ਸੀਗਾ, ਕਿਉਂਕਿ ਕਾਫੀ ਚਹਿਲ ਪਹਿਲ ਵਾਲਾ ਖੇਤਰ ਆ ਸੈਕਟਰ ਸਤਾਰਾਂ ਤੇ ਜਿਸ ਤਰ੍ਹਾਂ ਦੇ ਨਾਲ ਇਹ ਜੇ ਬਿਲਡਿੰਗ ਦੀ ਗੱਲ ਕਰੀਏ, ਇੰਨਾ ਵੱਡੀ ਬਿਲਡਿੰਗ ਗਿਰ ਜਾਣੀ, ਉਹ ਜ਼ਾਹਿਰ ਦੀ ਗੱਲ ਹੈ ਵੀ ਕੋਈ ਨਾ ਕੋਈ ਜੇਕਰ ਉੱਥੋਂ ਲੰਘਦਾ ਟੱਪਦਾ ਹੁੰਦਾ ਤਾਂ ਨੁਕਸਾਨ ਹੋ ਸਕਦਾ ਸੀ। ਪਰ ਜਿਵੇਂ ਆਸੇ-ਪਾਸੇ ਜਿਹੜੀ ਇਹਦੇ ਰਸਤਾ ਲਾਇਆ ਹੋਇਆ ਸੀ ਜਾਂ ਬੰਦ ਕਰਿਆ ਹੋਇਆ ਸੀ ਖੇਤਰ, ਉਹਦੇ ਮੁਤਾਬਕ ਇਹ ਸੀਗਾ ਵੀ ਫਿਰ ਵੀ ਕਿਤੇ ਨਾ ਕਿਤੇ ਇਹ ਸੀ ਵੀ ਨੁਕਸਾਨ ਬਹੁਤ ਘੱਟ ਹੁੰਦਾ ਜਾਂ ਨਾ ਹੀ ਹੁੰਦਾ ਵੈਸੇ ਤਾਂ, ਕਿਉਂਕਿ ਜਿਹੋ ਜਿਹਾ ਪ੍ਰਬੰਧ ਆਸੇ-ਪਾਸੇ ਕਰਿਆ ਹੋਇਆ ਸੀਗਾ ਇਹਦੇ।
ਜੀ ਜੀ ਸੁਮਿਤ, ਇਸ ਤੋਂ ਬਾਅਦ ਮੌਕੇ ਦੇ ਉੱਤੇ ਹੁਣ ਕਿਹੜੀਆਂ-ਕਿਹੜੀਆਂ ਟੀਮਾਂ ਪੁੱਜੀਆਂ ਨੇ, ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ?
ਦੇਖੋ, ਹਜੇ ਤਾਂ ਪੁਲਿਸ ਤੇ ਪ੍ਰਸ਼ਾਸਨ ਦੇ ਅਫਸਰਾਂ ਨੂੰ ਤਾਂ ਜਿਹੜਾ ਕਿ ਇਨਫੋਰਮ ਕੀਤਾ ਗਿਆ। ਪੁਲਿਸ ਟੀਮ ਮੌਕੇ ਤੇ ਇੱਕ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਅੱਗ ਆਸੇ-ਪਾਸੇ ਕੋਲੇ ਜਾਵੇ ਨਾ, ਇੰਨਾ ਕੁ ਪ੍ਰਬੰਧ ਕਰਿਆ। ਬਾਕੀ ਹੋ ਸਕਦਾ ਦਿਨ ਚੜ੍ਹਦੇ, ਕਿਉਂਕਿ ਛੁੱਟੀ ਵਾਲਾ ਦਿਨ ਹੈ, ਕਈ ਦਿਨ ਦੀਆਂ ਲਗਾਤਾਰ ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਤਾਂ ਦਿਨੇ ਹੋ ਸਕਦਾ ਵੀ ਜਿਹੜੇ ਕੋਈ ਅਫੀਸ਼ੀਅਲਸ ਜਾਂ ਚੰਡੀਗੜ੍ਹ ਦੇ ਪੀਡਬਲਯੂਡੀ ਵਿਭਾਗ ਦੇ ਜਿਹੜੇ ਲੋਕ ਨੇ ਉੱਥੇ ਪਹੁੰਚਣ।
ਸ਼ੁਕਰੀਆ ਸੁਮਿਤ ਜਾਣਕਾਰੀ ਦੇਣ ਦੇ ਲਈ। ਤਾਂ ਦੱਸਦੇ ਨੇ ਦੱਸਦੇ ਕਿ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਰਹੀਆਂ ਨੇ। ਤਾਂ ਇਮਾਰਤ ਇੱਥੇ ਢਹੀ ਹੈ, ਮਲਬਾ ਇਸ ਦੇ ਵਿੱਚ ਨਜ਼ਰ ਜੋ ਹੈ ਉਹ ਆ ਰਿਹਾ। ਹਾਲਾਂਕਿ ਜਾਨੀ ਨੁਕਸਾਨ ਤੋਂ ਇਸ ਦੇ ਵਿੱਚ ਬਚਾਅ ਜ਼ਰੂਰ ਰਿਹਾ, ਪਰ ਇਸ ਘਟਨਾ ਤੋਂ ਬਾਅਦ ਆਲੇ ਦੁਆਲੇ ਦੀਆਂ ਇਮਾਰਤਾਂ ਜਿਹੜੀਆਂ ਨੇ ਉਹ ਫਿਲਹਾਲ ਖਾਲੀ ਕਰਵਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋਰ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਗਈਆਂ ਨੇ। ਇਮਾਰਤ ਕਾਫੀ ਪੁਰਾਣੀ ਇਹ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਇਮਾਰਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਚੱਲ ਰਿਹਾ ਸੀ ਤੇ ਇਮਾਰਤ ਢਹਿਣ ਕਰਕੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਦੇ ਉੱਤੇ ਪੁੱਜੀਆਂ ਨੇ ਔਰ ਇੱਥੇ ਉਹਨਾਂ ਟੀਮਾਂ ਦੇ ਵੱਲੋਂ ਹੁਣ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਪਰ ਇਮਾਰਤ ਡਿੱਗਣ ਦੇ ਨਾਲ ਲਾਗਲੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹੁਣ ਖਬਰਾਂ ਵਿਸਤਾਰ ਦੇ ਨਾਲ। ਖਬਰ ਚੰਡੀਗੜ੍ਹ ਤੋਂ ਆ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ, ਤਾਂ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਜ਼ਰੂਰ ਰਿਹਾ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਪੁੱਜੀ ਹੈ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾ ਲਿੱਤਾ ਗਿਆ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਕਾਫੀ ਲੰਮੇ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਹ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪੁੱਜੀਆਂ ਨੇ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਫਿਲਹਾਲ ਖਾਲੀ ਜੋ ਹੈ ਉਹ ਕਰਵਾ ਲਿੱਤਾ ਗਿਆ ਹੈ ਔਰ ਜਾਂਚ ਜੋ ਹੈ ਉਹ ਕੀਤੀ ਜਾ ਰਹੀ। ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਮੁੱਢਲੀ ਜਾਣਕਾਰੀ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਇਮਾਰਤ ਪਿਛਲੇ ਕਾਫੀ ਸਮੇਂ ਤੋਂ ਇਹ ਖਾਲੀ ਪਈ ਹੋਈ ਸੀ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਆ ਸੁਮਿਤ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ? ਚੰਡੀਗੜ੍ਹ ਦੇ ਵਿੱਚ ਇਮਾਰਤ ਡਿੱਗੀ ਹੈ, ਆਖਿਰ ਪੂਰਾ ਮਾਮਲਾ ਕੀ ਹੈ?
ਦੇਖੋ, ਕਾਫੀ ਸਮੇਂ ਤੋਂ ਇਮਾਰਤ ਖਾਲੀ ਪਈ ਸੀ ਤੇ ਲਗਭਗ ਜਾਣਕਾਰੀ ਸੀ ਪ੍ਰਸ਼ਾਸਨ ਨੂੰ ਇਹਦੀ ਖਸਤਾ ਹਾਲ ਹੋਣ ਦੀ, ਤੇ ਹਾਲਾਂਕਿ ਜਿਹੜੀ ਫਾਈਨਲ ਸਟੇਟਮੈਂਟ ਕਹੀਏ ਆਫੀਸ਼ੀਅਲੀ ਉਹ ਤਾਂ ਹਜੇ ਆਉਣੀ ਬਾਕੀ ਆ, ਪਰ ਹੁਣ ਤੱਕ ਇਹ ਪਤਾ ਲੱਗਿਆ ਵੀ ਇਸ ਬਾਰੇ ਜਾਣਕਾਰੀ ਸੀ ਪ੍ਰਸ਼ਾਸਨ ਨੂੰ, ਪੁਖਤਾ ਪ੍ਰਬੰਧ ਪਾਸੇ ਕੀਤੇ ਹੋਏ ਸੀ ਤੇ ਜਿਵੇਂ ਅਰਲੀ ਮਾਰਨਿੰਗ ਇਹ ਗਿਰੀ ਆ ਤਾਂ ਉਹਦੇ ਵਿੱਚ ਤਾਈਓ ਕਰਕੇ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਹਾਲਾਂਕਿ ਮਹਿਫਲ ਰੈਸਟੋਰੈਂਟ ਕਰਕੇ ਸੀਗਾ ਉਰੇ ਕਿਸੇ ਸਮੇਂ ਦੇ ਦੌਰਾਨ, ਪਰ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਤੋਂ ਇਹ ਬਿਲਡਿੰਗ ਇਸੇ ਤਰ੍ਹਾਂ ਨਾਲ ਖਾਲੀ ਪਈ ਸੀ ਤੇ ਉਸ ਤੋਂ ਬਾਅਦ ਵੀ ਇਹ ਬਿਲਡਿੰਗ ਇਸ ਲਈ ਕਿਸੇ ਨੇ ਯੂਜ਼ ਨਹੀਂ ਕਰੀ ਕਿਉਂਕਿ ਇਹਦੀ ਹਾਲਤ ਹੈ ਜਿਹੜੀ ਉਹ ਕਾਫੀ ਖਸਤਾ ਸੀਗੀ। ਤਾਂ ਯਾਨੀ ਕਿ ਇਸ ਬਿਲਡਿੰਗ ਬਾਰੇ ਪਤਾ ਸੀ ਸਾਰੀ ਜਾਣਕਾਰੀ ਵੀ ਇਹ ਇੱਕ ਬਹੁਤ ਖਸਤਾ ਹਾਲਤ ਬਿਲਡਿੰਗ ਹੈ ਤੇ ਇਹ ਵੀ ਹੋ ਸਕਦਾ ਵੀ ਇੰਟਰਨਲੀ ਤੌਰ ਤੇ ਵੈਸੇ ਤਾਂ ਆਫੀਸ਼ੀਅਲ ਜਦ ਤੱਕ ਸਟੇਟਮੈਂਟ ਨਹੀਂ ਆਉਂਦੀ ਖੁਦ ਕਹਿਣਾ ਮੁਸ਼ਕਿਲ ਹੋਏਗਾ, ਪਰ ਲਗਭਗ ਇਹ ਜਾਣਕਾਰੀ ਜ਼ਰੂਰ ਮਿਲ ਰਹੀ ਹੈਗੀ ਆ ਵੀ ਇਹਨੂੰ ਜੇਕਰ ਇਹ ਹੁਣ ਨਾ ਗਿਰਦੀ ਤਾਂ ਕੁਝ ਸਮੇਂ ਤੋਂ ਬਾਅਦ ਵੈਸੇ ਵੀ ਇਹਨੂੰ ਡਿਮੋਲਿਸ਼ ਕਰਨਾ ਸੀਗਾ।
ਜੀ ਸੁਮਿਤ, ਆਲੇ ਦੁਆਲੇ ਕਿੰਨੀ ਕੁ ਵਸੋਂ ਇੱਥੇ ਹੈ ਜਿਸ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ?
ਦੇਖੋ, ਵਸੋਂ ਤਾਂ ਕੋਈ ਨਹੀਂ ਹੈਗੀ ਆਸੇ ਪਾਸੇ, ਕਿਉਂਕਿ ਜਿਵੇਂ ਅੱਜ ਵੈਸੇ ਤਾਂ ਛੁੱਟੀ ਵਾਲਾ ਦਿਨ ਸੀਗਾ, ਪਰ ਹਾਂ ਇਹ ਜ਼ਰੂਰ ਹੈ ਵੀ ਇਹ ਦਿਨੇ ਕਿਤੇ ਹਾਦਸਾ ਹੋ ਜਾਂਦਾ ਤਾਂ ਫਿਰ ਫਿਰ ਕੋਈ ਨੁਕਸਾਨ ਹੋਣ ਦਾ ਖਤਰਾ ਕਹਿ ਸਕਦੇ ਹਾਂ ਵੀ ਹੋ ਸਕਦਾ ਸੀਗਾ, ਕਿਉਂਕਿ ਕਾਫੀ ਚਹਿਲ ਪਹਿਲ ਵਾਲਾ ਖੇਤਰ ਆ ਸੈਕਟਰ ਸਤਾਰਾਂ ਤੇ ਜਿਸ ਤਰ੍ਹਾਂ ਦੇ ਨਾਲ ਇਹ ਜੇ ਬਿਲਡਿੰਗ ਦੀ ਗੱਲ ਕਰੀਏ ਇੰਨਾ ਵੱਡੀ ਬਿਲਡਿੰਗ ਗਿਰ ਜਾਣੀ, ਉਹ ਜ਼ਾਹਿਰ ਦੀ ਗੱਲ ਹੈ ਵੀ ਕੋਈ ਨਾ ਕੋਈ ਜੇਕਰ ਉੱਥੋਂ ਲੰਘਦਾ ਟੱਪਦਾ ਹੁੰਦਾ ਤਾਂ ਨੁਕਸਾਨ ਹੋ ਸਕਦਾ ਸੀ। ਪਰ ਜਿਵੇਂ ਆਸੇ-ਪਾਸੇ ਜਿਹੜੀ ਇਹਦੇ ਰਸਤਾ ਲਾਇਆ ਹੋਇਆ ਸੀ ਜਾਂ ਬੰਦ ਕਰਿਆ ਹੋਇਆ ਸੀ ਖੇਤਰ, ਉਹਦੇ ਮੁਤਾਬਕ ਇਹ ਸੀਗਾ ਵੀ ਫਿਰ ਵੀ ਕਿਤੇ ਨਾ ਕਿਤੇ ਇਹ ਸੀ ਵੀ ਨੁਕਸਾਨ ਬਹੁਤ ਘੱਟ ਹੁੰਦਾ ਜਾਂ ਨਾ ਹੀ ਹੁੰਦਾ ਵੈਸੇ ਤਾਂ, ਕਿਉਂਕਿ ਜਿਹੋ ਜਿਹਾ ਪ੍ਰਬੰਧ ਆਸੇ-ਪਾਸੇ ਕਰਿਆ ਹੋਇਆ ਸੀਗਾ ਇਹਦੇ।
ਜੀ ਜੀ ਸੁਮਿਤ, ਇਸ ਤੋਂ ਬਾਅਦ ਮੌਕੇ ਦੇ ਉੱਤੇ ਹੁਣ ਕਿਹੜੀਆਂ-ਕਿਹੜੀਆਂ ਟੀਮਾਂ ਪੁੱਜੀਆਂ ਨੇ, ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ?
ਦੇਖੋ, ਹਜੇ ਤਾਂ ਪੁਲਿਸ ਤੇ ਪ੍ਰਸ਼ਾਸਨ ਦੇ ਅਫਸਰਾਂ ਨੂੰ ਤਾਂ ਜਿਹੜਾ ਕਿ ਇਨਫੋਰਮ ਕੀਤਾ ਗਿਆ, ਪੁਲਿਸ ਟੀਮ ਮੌਕੇ ਤੇ ਇੱਕ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਅੱਗ ਆਸੇ-ਪਾਸੇ ਕੋਲੇ ਜਾਵੇ ਨਾ, ਇੰਨਾ ਕੁ ਪ੍ਰਬੰਧ ਕਰਿਆ। ਬਾਕੀ ਹੋ ਸਕਦਾ ਦਿਨ ਚੜ੍ਹਦੇ, ਕਿਉਂਕਿ ਛੁੱਟੀ ਵਾਲਾ ਦਿਨ ਹੈ, ਕਈ ਦਿਨ ਦੀਆਂ ਲਗਾਤਾਰ ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਤਾਂ ਦਿਨੇ ਹੋ ਸਕਦਾ ਵੀ ਜਿਹੜੇ ਕੋਈ ਅਫੀਸ਼ੀਅਲਸ ਜਾਂ ਚੰਡੀਗੜ੍ਹ ਦੇ ਪੀ ਡਬਲਯੂ ਡੀ ਵਿਭਾਗ ਦੇ ਜਿਹੜੇ ਲੋਕ ਨੇ ਉੱਥੇ ਪਹੁੰਚਣ।
ਸ਼ੁਕਰੀਆ ਸੁਮਿਤ ਜਾਣਕਾਰੀ ਦੇਣ ਦੇ ਲਈ। ਤਾਂ ਦੱਸਦੇ ਨੇ ਦੱਸਦੇ ਕਿ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਰਹੀਆਂ ਨੇ। ਤਾਂ ਇਮਾਰਤ ਇੱਥੇ ਢਹੀ ਹੈ, ਮਲਬਾ ਇਸ ਦੇ ਵਿੱਚ ਨਜ਼ਰ ਜੋ ਹੈ ਉਹ ਆ ਰਿਹਾ। ਹਾਲਾਂਕਿ ਜਾਨੀ ਨੁਕਸਾਨ ਤੋਂ ਇਸ ਦੇ ਵਿੱਚ ਬਚਾਅ ਜ਼ਰੂਰ ਰਿਹਾ, ਪਰ ਇਸ ਘਟਨਾ ਤੋਂ ਬਾਅਦ ਆਲੇ ਦੁਆਲੇ ਦੀਆਂ ਇਮਾਰਤਾਂ ਜਿਹੜੀਆਂ ਨੇ ਉਹ ਫਿਲਹਾਲ ਖਾਲੀ ਕਰਵਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋਰ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਗਈਆਂ ਨੇ। ਇਮਾਰਤ ਕਾਫੀ ਪੁਰਾਣੀ ਇਹ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਇਮਾਰਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਚੱਲ ਰਿਹਾ ਸੀ ਤੇ ਇਮਾਰਤ ਢਹਿਣ ਕਰਕੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਦੇ ਉੱਤੇ ਪੁੱਜੀਆਂ ਨੇ ਔਰ ਇੱਥੇ ਉਹਨਾਂ ਟੀਮਾਂ ਦੇ ਵੱਲੋਂ ਹੁਣ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਪਰ ਇਮਾਰਤ ਡਿੱਗਣ ਦੇ ਨਾਲ ਲਾਗਲੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਹੁਣ ਖਬਰਾਂ ਵਿਸਤਾਰ ਦੇ ਨਾਲ। ਖਬਰ ਚੰਡੀਗੜ੍ਹ ਤੋਂ ਆ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ, ਤਾਂ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਜ਼ਰੂਰ ਰਿਹਾ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਪੁੱਜੀ ਹੈ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾ ਲਿੱਤਾ ਗਿਆ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਕਾਫੀ ਲੰਮੇ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਹ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪੁੱਜੀਆਂ ਨੇ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਫਿਲਹਾਲ ਖਾਲੀ ਜੋ ਹੈ ਉਹ ਕਰਵਾ ਲਿੱਤਾ ਗਿਆ ਹੈ ਔਰ ਜਾਂਚ ਜੋ ਹੈ ਉਹ ਕੀਤੀ ਜਾ ਰਹੀ। ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਮੁੱਢਲੀ ਜਾਣਕਾਰੀ ਵਿੱਚ ਇਹੀ ਦੱਸਿਆ ਜਾ ਰਿਹਾ ਹੈ ਕਿ ਇਮਾਰਤ ਪਿਛਲੇ ਕਾਫੀ ਸਮੇਂ ਤੋਂ ਇਹ ਖਾਲੀ ਪਈ ਹੋਈ ਸੀ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਆ ਸੁਮਿਤ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ? ਚੰਡੀਗੜ੍ਹ ਦੇ ਵਿੱਚ ਇਮਾਰਤ ਡਿੱਗੀ ਹੈ, ਆਖਿਰ ਪੂਰਾ ਮਾਮਲਾ ਕੀ ਹੈ?
ਦੇਖੋ, ਕਾਫੀ ਸਮੇਂ ਤੋਂ ਇਮਾਰਤ ਤੇ ਖਾਲੀ ਪਈ ਸੀ ਤੇ ਲਗਭਗ ਜਾਣਕਾਰੀ ਸੀ ਪ੍ਰਸ਼ਾਸਨ ਨੂੰ ਇਹਦੀ ਖਸਤਾ ਹਾਲ ਹੋਣ ਦੀ, ਤੇ ਹਾਲਾਂਕਿ ਜਿਹੜੀ ਫਾਈਨਲ ਸਟੇਟਮੈਂਟ ਕਹੀਏ ਆਫੀਸ਼ੀਅਲੀ ਉਹ ਤਾਂ ਹਜੇ ਆਉਣੀ ਬਾਕੀ ਆ, ਪਰ ਹੁਣ ਤੱਕ ਇਹ ਪਤਾ ਲੱਗਿਆ ਵੀ ਇਸ ਬਾਰੇ ਜਾਣਕਾਰੀ ਸੀ ਪ੍ਰਸ਼ਾਸਨ ਨੂੰ, ਪੁਖਤਾ ਪ੍ਰਬੰਧ ਪਾਸੇ ਕੀਤੇ ਹੋਏ ਸੀ ਤੇ ਜਿਵੇਂ ਅਰਲੀ ਮਾਰਨਿੰਗ ਇਹ ਗਿਰੀ ਆ ਤਾਂ ਉਹਦੇ ਵਿੱਚ ਤਾਈਓ ਕਰਕੇ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਹਾਲਾਂਕਿ ਮਹਿਫਲ ਰੈਸਟੋਰੈਂਟ ਕਰਕੇ ਸੀਗਾ ਉਰੇ ਕਿਸੇ ਸਮੇਂ ਦੇ ਦੌਰਾਨ, ਪਰ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਤੋਂ ਇਹ ਬਿਲਡਿੰਗ ਇਸੇ ਤਰ੍ਹਾਂ ਨਾਲ ਖਾਲੀ ਪਈ ਸੀ ਤੇ ਉਸ ਤੋਂ ਬਾਅਦ ਵੀ ਇਹ ਬਿਲਡਿੰਗ ਇਸ ਲਈ ਕਿਸੇ ਨੇ ਯੂਜ਼ ਨਹੀਂ ਕਰੀ ਕਿਉਂਕਿ ਇਹਦੀ ਹਾਲਤ ਹੈ ਜਿਹੜੀ ਉਹ ਕਾਫੀ ਖਸਤਾ ਸੀਗੀ। ਤਾਂ ਯਾਨੀ ਕਿ ਇਸ ਬਿਲਡਿੰਗ ਬਾਰੇ ਪਤਾ ਸੀ ਸਾਰੀ ਜਾਣਕਾਰੀ ਵੀ ਇਹ ਇੱਕ ਬਹੁਤ ਖਸਤਾ ਹਾਲਤ ਬਿਲਡਿੰਗ ਹੈ ਤੇ ਇਹ ਵੀ ਹੋ ਸਕਦਾ ਵੀ ਇੰਟਰਨਲੀ ਤੌਰ ਤੇ ਵੈਸੇ ਤਾਂ ਆਫੀਸ਼ੀਅਲ ਜਦ ਤੱਕ ਸਟੇਟਮੈਂਟ ਨਹੀਂ ਆਉਂਦੀ ਖੁਦ ਕਹਿਣਾ ਮੁਸ਼ਕਿਲ ਹੋਏਗਾ, ਪਰ ਲਗਭਗ ਇਹ ਜਾਣਕਾਰੀ ਜ਼ਰੂਰ ਮਿਲ ਰਹੀ ਹੈਗੀ ਆ ਵੀ ਇਹਨੂੰ ਜੇਕਰ ਇਹ ਹੁਣ ਨਾ ਗਿਰਦੀ ਤਾਂ ਕੁਝ ਸਮੇਂ ਤੋਂ ਬਾਅਦ ਵੈਸੇ ਵੀ ਇਹਨੂੰ ਡਿਮੋਲਿਸ਼ ਕਰਨਾ ਸੀਗਾ।
ਜੀ ਸੁਮਿਤ, ਆਲੇ ਦੁਆਲੇ ਕਿੰਨੀ ਕੁ ਵਸੋਂ ਇੱਥੇ ਹੈ ਜਿਸ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ?
ਦੇਖੋ, ਵਸੋਂ ਤਾਂ ਕੋਈ ਨਹੀਂ ਹੈਗੀ ਆਸੇ ਪਾਸੇ, ਕਿਉਂਕਿ ਜਿਵੇਂ ਅੱਜ ਵੈਸੇ ਤਾਂ ਛੁੱਟੀ ਵਾਲਾ ਦਿਨ ਸੀਗਾ, ਪਰ ਹਾਂ ਇਹ ਜ਼ਰੂਰ ਹੈ ਵੀ ਇਹ ਦਿਨੇ ਕਿਤੇ ਹਾਦਸਾ ਹੋ ਜਾਂਦਾ ਤਾਂ ਫਿਰ ਫਿਰ ਕੋਈ ਨੁਕਸਾਨ ਹੋਣ ਦਾ ਖਤਰਾ ਕਹਿ ਸਕਦੇ ਹਾਂ ਵੀ ਹੋ ਸਕਦਾ ਸੀਗਾ, ਕਿਉਂਕਿ ਕਾਫੀ ਚਹਿਲ ਪਹਿਲ ਵਾਲਾ ਖੇਤਰ ਆ ਸੈਕਟਰ ਸਤਾਰਾਂ ਤੇ ਜਿਸ ਤਰ੍ਹਾਂ ਦੇ ਨਾਲ ਇਹ ਜੇ ਬਿਲਡਿੰਗ ਦੀ ਗੱਲ ਕਰੀਏ, ਇੰਨਾ ਵੱਡੀ ਬਿਲਡਿੰਗ ਗਿਰ ਜਾਣੀ, ਉਹ ਜ਼ਾਹਿਰ ਦੀ ਗੱਲ ਆ ਵੀ ਕੋਈ ਨਾ ਕੋਈ ਜੇਕਰ ਉੱਥੋਂ ਲੰਘਦਾ ਟੱਪਦਾ ਹੁੰਦਾ ਤਾਂ ਨੁਕਸਾਨ ਹੋ ਸਕਦਾ ਸੀ। ਪਰ ਜਿਵੇਂ ਆਸੇ-ਪਾਸੇ ਜਿਹੜੀ ਇਹਦੇ ਰਸਤਾ ਲਾਇਆ ਹੋਇਆ ਸੀ ਜਾਂ ਬੰਦ ਕਰਿਆ ਹੋਇਆ ਸੀ ਖੇਤਰ, ਉਹਦੇ ਮੁਤਾਬਕ ਇਹ ਸੀਗਾ ਵੀ ਫਿਰ ਵੀ ਕਿਤੇ ਨਾ ਕਿਤੇ ਇਹ ਸੀ ਵੀ ਨੁਕਸਾਨ ਬਹੁਤ ਘੱਟ ਹੁੰਦਾ ਜਾਂ ਨਾ ਹੀ ਹੁੰਦਾ ਵੈਸੇ ਤਾਂ, ਕਿਉਂਕਿ ਜਿਹੋ ਜਿਹਾ ਪ੍ਰਬੰਧ ਆਸੇ-ਪਾਸੇ ਕਰਿਆ ਹੋਇਆ ਸੀਗਾ ਇਹਦੇ।
ਜੀ ਜੀ ਸੁਮਿਤ, ਇਸ ਤੋਂ ਬਾਅਦ ਮੌਕੇ ਦੇ ਉੱਤੇ ਹੁਣ ਕਿਹੜੀਆਂ-ਕਿਹੜੀਆਂ ਟੀਮਾਂ ਪੁੱਜੀਆਂ ਨੇ, ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ?
ਦੇਖੋ, ਹਜੇ ਤਾਂ ਪੁਲਿਸ ਤੇ ਪ੍ਰਸ਼ਾਸਨ ਦੇ ਅਫਸਰਾਂ ਨੂੰ ਤਾਂ ਜਿਹੜਾ ਕਿ ਇਨਫੋਰਮ ਕੀਤਾ ਗਿਆ। ਪੁਲਿਸ ਟੀਮ ਮੌਕੇ ਤੇ ਇੱਕ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਅੱਗ ਆਸੇ-ਪਾਸੇ ਕੋਲੇ ਜਾਵੇ ਨਾ, ਇੰਨਾ ਕੁ ਪ੍ਰਬੰਧ ਕਰਿਆ। ਬਾਕੀ ਹੋ ਸਕਦਾ ਦਿਨ ਚੜ੍ਹਦੇ, ਕਿਉਂਕਿ ਛੁੱਟੀ ਵਾਲਾ ਦਿਨ ਹੈ, ਕਈ ਦਿਨ ਦੀਆਂ ਲਗਾਤਾਰ ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਤਾਂ ਦਿਨੇ ਹੋ ਸਕਦਾ ਵੀ ਜਿਹੜੇ ਕੋਈ ਅਫੀਸ਼ੀਅਲਸ ਜਾਂ ਚੰਡੀਗੜ੍ਹ ਦੇ ਪੀਡਬਲਯੂਡੀ ਵਿਭਾਗ ਦੇ ਜਿਹੜੇ ਲੋਕ ਨੇ ਉੱਥੇ ਪਹੁੰਚਣ।
ਸ਼ੁਕਰੀਆ ਸੁਮਿਤ ਜਾਣਕਾਰੀ ਦੇਣ ਦੇ ਲਈ। ਤਾਂ ਦੱਸਦੇ ਨੇ ਦੱਸਦੇ ਕਿ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਰਹੀਆਂ ਨੇ। ਤਾਂ ਇਮਾਰਤ ਇੱਥੇ ਢਹੀ ਹੈ, ਮਲਬਾ ਇਸ ਦੇ ਵਿੱਚ ਨਜ਼ਰ ਜੋ ਹੈ ਉਹ ਆ ਰਿਹਾ। ਹਾਲਾਂਕਿ ਜਾਨੀ ਨੁਕਸਾਨ ਤੋਂ ਇਸ ਦੇ ਵਿੱਚ ਬਚਾਅ ਜ਼ਰੂਰ ਰਿਹਾ, ਪਰ ਇਸ ਘਟਨਾ ਤੋਂ ਬਾਅਦ ਆਲੇ ਦੁਆਲੇ ਦੀਆਂ ਇਮਾਰਤਾਂ ਜਿਹੜੀਆਂ ਨੇ ਉਹ ਫਿਲਹਾਲ ਖਾਲੀ ਕਰਵਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋਰ ਪ੍ਰਸ਼ਾਸਨਿਕ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਗਈਆਂ ਨੇ। ਇਮਾਰਤ ਕਾਫੀ ਪੁਰਾਣੀ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਇਮਾਰਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਚੱਲ ਰਿਹਾ ਸੀ ਤੇ ਇਮਾਰਤ ਢਹਿਣ ਕਰਕੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਦੇ ਉੱਤੇ ਪੁੱਜੀਆਂ ਨੇ ਔਰ ਇੱਥੇ ਉਹਨਾਂ ਟੀਮਾਂ ਦੇ ਵੱਲੋਂ ਹੁਣ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਪਰ ਇਮਾਰਤ ਡਿੱਗਣ ਦੇ ਨਾਲ ਲਾਗਲੇ ਜੋ ਇਲਾਕੇ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹੁਣ ਖਬਰਾਂ ਵਿਸਤਾਰ ਦੇ ਨਾਲ। ਖਬਰ ਚੰਡੀਗੜ੍ਹ ਤੋਂ ਆ ਰਹੀ ਹੈ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ, ਤਾਂ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਜ਼ਰੂਰ ਰਿਹਾ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਪੁੱਜੀ ਹੈ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾ ਲਿੱਤਾ ਗਿਆ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ। ਕਾਫੀ ਲੰਮੇ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇਮਾਰਤ ਦਾ ਇੱਕ ਹਿੱਸਾ ਅਚਾਨਕ ਡਿੱਗ ਗਿਆ। ਕਾਫੀ ਸਮੇਂ ਤੋਂ ਇਹ ਇਮਾਰਤ ਖਾਲੀ ਪਈ ਹੋਈ ਸੀ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਹਾਲਾਂਕਿ ਨਹੀਂ ਹੈ। ਬੈਂਕ ਸਕੁਏਅਰ ਦੇ ਪਿਛਲੇ ਪਾਸੇ ਸਥਿਤ ਹੈ ਇਹ ਇਮਾਰਤ। ਹਾਦਸੇ ਦੇ ਮਗਰੋਂ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪੁੱਜੀਆਂ ਨੇ। ਨੇੜੇ ਤੇੜੇ ਦੀਆਂ ਇਮਾਰਤਾਂ ਨੂੰ ਵੀ ਫਿਲਹਾਲ ਖਾਲੀ ਜੋ ਹੈ ਉਹ ਕਰਵਾ ਲਿੱਤਾ ਗਿਆ ਹੈ ਔਰ ਜਾਂਚ ਜੋ ਹੈ ਉਹ ਕੀਤੀ ਜਾ ਰਹੀ। ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਪਰ ਮੁੱਢਲੀ ਜਾਣਕਾਰੀ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਇਮਾਰਤ ਪਿਛਲੇ ਕਾਫੀ ਸਮੇਂ ਤੋਂ ਇਹ ਖਾਲੀ ਪਈ ਹੋਈ ਸੀ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਆ ਸੁਮਿਤ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ? ਚੰਡੀਗੜ੍ਹ ਦੇ ਵਿੱਚ ਇਮਾਰਤ ਡਿੱਗੀ ਹੈ, ਆਖਿਰ ਪੂਰਾ ਮਾਮਲਾ ਕੀ ਹੈ?
ਦੇਖੋ, ਕਾਫੀ ਸਮੇਂ ਤੋਂ ਇਮਾਰਤ ਤੇ ਖਾਲੀ ਪਈ ਸੀ ਤੇ ਲਗਭਗ ਜਾਣਕਾਰੀ ਸੀ ਪ੍ਰਸ਼ਾਸਨ ਨੂੰ ਇਹਦੀ ਖਸਤਾ ਹਾਲ ਹੋਣ ਦੀ, ਤੇ ਹਾਲਾਂਕਿ ਜਿਹੜੀ ਫਾਈਨਲ ਸਟੇਟਮੈਂਟ ਕਹੀਏ ਆਫੀਸ਼ੀਅਲੀ ਉਹ ਤਾਂ ਹਜੇ ਆਉਣੀ ਬਾਕੀ ਆ, ਪਰ ਹੁਣ ਤੱਕ ਇਹ ਪਤਾ ਲੱਗਿਆ ਵੀ ਇਸ ਬਾਰੇ ਜਾਣਕਾਰੀ ਸੀ ਪ੍ਰਸ਼ਾਸਨ ਨੂੰ, ਪੁਖਤਾ ਪ੍ਰਬੰਧ ਪਾਸੇ ਕੀਤੇ ਹੋਏ ਸੀ ਤੇ ਜਿਵੇਂ ਅਰਲੀ ਮਾਰਨਿੰਗ ਇਹ ਗਿਰੀ ਆ ਤਾਂ ਉਹਦੇ ਵਿੱਚ ਤਾਈਓ ਕਰਕੇ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ। ਹਾਲਾਂਕਿ ਮਹਿਫਲ ਰੈਸਟੋਰੈਂਟ ਕਰਕੇ ਸੀਗਾ ਉਰੇ ਕਿਸੇ ਸਮੇਂ ਦੇ ਦੌਰਾਨ, ਪਰ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਤੋਂ ਇਹ ਬਿਲਡਿੰਗ ਇਸੇ ਤਰ੍ਹਾਂ ਨਾਲ ਖਾਲੀ ਪਈ ਸੀ ਤੇ ਉਸ ਤੋਂ ਬਾਅਦ ਵੀ ਇਹ ਬਿਲਡਿੰਗ ਇਸ ਲਈ ਕਿਸੇ ਨੇ ਯੂਜ਼ ਨਹੀਂ ਕਰੀ ਕਿਉਂਕਿ ਇਹਦੀ ਹਾਲਤ ਹੈ ਜਿਹੜੀ ਉਹ ਕਾਫੀ ਖਸਤਾ ਸੀਗੀ। ਤਾਂ ਯਾਨੀ ਕਿ ਇਸ ਬਿਲਡਿੰਗ ਬਾਰੇ ਪਤਾ ਸੀ ਸਾਰੀ ਜਾਣਕਾਰੀ ਵੀ ਇਹ ਇੱਕ ਬਹੁਤ ਖਸਤਾ ਹਾਲਤ ਬਿਲਡਿੰਗ ਹੈ, ਤੇ ਇਹ ਵੀ ਹੋ ਸਕਦਾ ਵੀ ਇੰਟਰਨਲੀ ਤੌਰ ਤੇ ਵੈਸੇ ਤਾਂ ਆਫੀਸ਼ੀਅਲ ਜਦ ਤੱਕ ਸਟੇਟਮੈਂਟ ਨਹੀਂ ਆਉਂਦੀ ਖੁਦ ਕਹਿਣਾ ਮੁਸ਼ਕਿਲ ਹੋਏਗਾ, ਪਰ ਲਗਭਗ ਇਹ ਜਾਣਕਾਰੀ ਜ਼ਰੂਰ ਮਿਲ ਰਹੀ ਹੈਗੀ ਆ ਵੀ ਇਹਨੂੰ ਜੇਕਰ ਇਹ ਹੁਣ ਨਾ ਗਿਰਦੀ ਤਾਂ ਕੁਝ ਸਮੇਂ ਤੋਂ ਬਾਅਦ ਵੈਸੇ ਵੀ ਇਹਨੂੰ ਡਿਮੋਲਿਸ਼ ਕਰਨਾ ਸੀਗਾ।
ਜੀ ਸੁਮਿਤ, ਆਲੇ ਦੁਆਲੇ ਕਿੰਨੀ ਕੁ ਵਸੋਂ ਇੱਥੇ ਹੈ ਜਿਸ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ?
ਦੇਖੋ, ਵਸੋਂ ਤਾਂ ਕੋਈ ਨਹੀਂ ਹੈਗੀ ਆਸੇ ਪਾਸੇ, ਕਿਉਂਕਿ ਜਿਵੇਂ ਅੱਜ ਵੈਸੇ ਤਾਂ ਛੁੱਟੀ ਵਾਲਾ ਦਿਨ ਸੀਗਾ, ਪਰ ਹਾਂ ਇਹ ਜ਼ਰੂਰ ਹੈ ਵੀ ਇਹ ਦਿਨੇ ਕਿਤੇ ਹਾਦਸਾ ਹੋ ਜਾਂਦਾ ਤਾਂ ਫਿਰ ਫਿਰ ਕੋਈ ਨੁਕਸਾਨ ਹੋਣ ਦਾ ਖਤਰਾ ਕਹਿ ਸਕਦੇ ਹਾਂ ਵੀ ਹੋ ਸਕਦਾ ਸੀਗਾ, ਕਿਉਂਕਿ ਕਾਫੀ ਚਹਿਲ ਪਹਿਲ ਵਾਲਾ ਖੇਤਰ ਆ ਸੈਕਟਰ ਸਤਾਰਾਂ, ਤੇ ਜਿਸ ਤਰ੍ਹਾਂ ਦੇ ਨਾਲ ਇਹ ਜੇ ਬਿਲਡਿੰਗ ਦੀ ਗੱਲ ਕਰੀਏ ਇੰਨਾ ਵੱਡੀ ਬਿਲਡਿੰਗ ਗਿਰ ਜਾਣੀ, ਉਹ ਜ਼ਾਹਿਰ ਸੀ ਗੱਲ ਆ ਵੀ ਕੋਈ ਜੇਕਰ ਉੱਥੋਂ ਲੰਘਦਾ ਟੱਪਦਾ ਹੁੰਦਾ ਤਾਂ ਨੁਕਸਾਨ ਹੋ ਸਕਦਾ ਸੀ। ਪਰ ਜਿਵੇਂ ਆਸੇ-ਪਾਸੇ ਜਿਹੜੀ ਇਹਦੇ ਰਸਤਾ ਲਾਇਆ ਹੋਇਆ ਸੀ ਜਾਂ ਬੰਦ ਕਰਿਆ ਹੋਇਆ ਸੀ ਖੇਤਰ, ਉਹਦੇ ਮੁਤਾਬਕ ਇਹ ਸੀਗਾ ਵੀ ਫਿਰ ਵੀ ਕਿਤੇ ਨਾ ਕਿਤੇ ਇਹ ਸੀ ਵੀ ਨੁਕਸਾਨ ਬਹੁਤ ਘੱਟ ਹੁੰਦਾ ਜਾਂ ਨਾ ਹੀ ਹੁੰਦਾ ਵੈਸੇ ਤਾਂ, ਕਿਉਂਕਿ ਜਿਹੋ ਜਿਹਾ ਪ੍ਰਬੰਧ ਆਸੇ-ਪਾਸੇ ਕਰਿਆ ਹੋਇਆ ਸੀਗਾ ਇਹਦੇ।
ਜੀ ਜੀ ਸੁਮਿਤ, ਇਸ ਤੋਂ ਬਾਅਦ ਮੌਕੇ ਦੇ ਉੱਤੇ ਹੁਣ ਕਿਹੜੀਆਂ-ਕਿਹੜੀਆਂ ਟੀਮਾਂ ਪੁੱਜੀਆਂ ਨੇ, ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ?
ਦੇਖੋ, ਹਜੇ ਤਾਂ ਪੁਲਿਸ ਤੇ ਪ੍ਰਸ਼ਾਸਨ ਦੇ ਅਫਸਰਾਂ ਨੂੰ ਤਾਂ ਜਿਹੜਾ ਕਿ ਇਨਫੋਰਮ ਕੀਤਾ ਗਿਆ, ਪੁਲਿਸ ਟੀਮ ਮੌਕੇ ਤੇ ਇੱਕ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਕੋਈ ਅੱਗ ਆਸੇ-ਪਾਸੇ ਕੋਲੇ ਜਾਵੇ ਨਾ, ਇੰਨਾ ਕੁ ਪ੍ਰਬੰਧ ਕਰਿਆ। ਬਾਕੀ ਹੋ ਸਕਦਾ ਦਿਨ ਚੜ੍ਹਦੇ, ਕਿਉਂਕਿ ਛੁੱਟੀ ਵਾਲਾ ਦਿਨ ਹੈ, ਕਈ ਦਿਨ ਦੀਆਂ ਲਗਾਤਾਰ ਛੁੱਟੀਆਂ ਚੱਲ ਰਹੀਆਂ ਹੈਗੀਆਂ ਨੇ, ਤਾਂ।